ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਅੱਜ ਆਪਾਂ ਜਾਣਾਂਗੇ ਪੁਰਤਗਾਲ 'ਚ ਅੱਜ ਦਾ ਹਾਲਾਤ, ਕੀ ਹਾਲਾਤ ਨੇ ਅੱਜ ਪੁਰਤਗਾਲ ਦੇ ਵਿੱਚ। ਲੋਕਾਂ ਦੇ TRC card ਬਾਰੇ ਵੀ ਗੱਲ ਕਰਨੀ ਆ, ਲੋਕਾਂ ਦੇ SIS ਦੇ ਜਿਹੜੇ ਫਾਲਤੇ ਉਹਨਾਂ ਬਾਰੇ ਵੀ ਗੱਲ ਕਰਨੀ ਆ, ਕੰਟਰੀ ਆਊਟ ਜਿਹੜੇ ਉਹ ਵੀ ਆਪਾਂ ਦੇਖਣੇ ਆ, ਔਰ ਜਿਸ ਹਿਸਾਬ ਦੇ ਨਾਲ ਇੱਥੇ ਲਾਅ ਤੇ ਲਾਅ ਪਾਸ ਹੋ ਰਿਹਾ ਤੇ ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ ਕਿਹੜੇ ਲਾਅ ਆ ਜਿਹੜੇ ਆਪਣੇ ਲਈ ਖਤਰਨਾਕ ਆ, ਉਹ ਪਾਸ ਹੋਣੇ ਆ ਜਾਂ ਸਰਕਾਰ ਨੇ ਉਹ ਆਪਣੀ ਸੁਝਾਅ ਦੇਤੇ ਆ ਕਿ ਅਸੀਂ ਉਹਨਾਂ ਬਾਰੇ ਅੱਗੇ ਚਰਚਾ ਕਰਨੀ ਆ, ਨਵੰਬਰ ਦੇ ਵਿੱਚ ਹੋਣੀ ਆ, ਉਹਦੇ ਬਾਰੇ ਗੱਲ ਕਰਾਂਗੇ। ਔਰ AIMA ਦੀ ਕਾਰਗੁਜ਼ਾਰੀ ਬਾਰੇ ਵੀ ਗੱਲ ਕਰਾਂਗੇ, ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਸੋ ਗੱਲ ਕਰਦੇ ਹੈ ਕਿ ਜਿਹੜੀ ਹੁਣ ਮੌਜੂਦਾ ਸਰਕਾਰ ਆ ਤੇ ਉਹਦੇ ਨਾਲ ਹੁਣ ਸ਼ੇਗਾ ਦਾ ਜਿਹੜਾ ਟਾਈ ਅਪ ਹੋਇਆ, ਜਿਹੜਾ ਵੀ ਲਾਅ ਪਾਸ ਕਰਾਉਣਾ ਦੋਨੋਂ ਹੀ ਆਪਸ ਦੇ ਵਿੱਚ ਰਲ ਕੇ ਕਰਵਾ ਲੈਂਦੇ ਆ, ਕਿਉਂਕਿ ਇਹਨਾਂ ਕੋਲ ਮੈਜੋਰਟੀ ਵੋਟ ਹੈਗੀ ਆ। ਸੋ ਇਹਨਾਂ ਨੂੰ ਕਿਸੇ ਹੋਰ ਦੀ ਜ਼ਰੂਰਤ ਨਹੀਂ ਪੈਂਦੀ। ਸੋ ਹੁਣ ਤੁਹਾਨੂੰ ਪਤਾ ਹੈ, ਪਹਿਲਾਂ ਇਹਨਾਂ ਨੇ ਫੋਰਨਰ ਲਾ ਪਾਸ ਕਰਵਾਇਆ, ਪ੍ਰੈਜ਼ੀਡੈਂਟ ਨੇ ਪਾਸ ਵੀ ਕਰਤਾ। ਉਹਦੇ 'ਚ ਵੀ ਤੁਹਾਨੂੰ ਪਤਾ ਹੀ ਆ ਆਪਣੇ ਲਈ ਕਿੰਨੀਆਂ ਮੁਸੀਬਤਾਂ ਖੜੀਆਂ ਹੋ ਗਈਆਂ ਹੁਣ ਆਪਣੀ ਫੈਮਿਲੀ ਨੂੰ ਲੈ ਕੇ ਆਉਣ ਦੇ ਲਈ। ਉਸ ਤੋਂ ਬਾਅਦ ਹੁਣ ਨੈਸ਼ਨੈਲਿਟੀ ਲਾਅ ਦਾ ਇੱਕ ਮੁੱਦਾ ਸਭ ਤੋਂ ਵੱਡਾ ਬਣਿਆ ਹੋਇਆ ਹੈਗਾ ਪੁਰਤਗਾਲ ਦੇ ਵਿੱਚ, ਔਰ ਲੋਕ ਆਉਂਦੇ ਵੀ ਮੋਸਟਲੀ ਇਸੇ ਚੀਜ਼ ਲਈ ਸੀ ਕਿ ਚਲੋ ਈਜ਼ੀ ਮਿਲ ਜਾਂਦਾ, ਬਾਕੀ ਬੰਦਾ ਕਿਤੇ ਹੋਰ ਮੂਵ ਹੋ ਕੇ ਸੈਟਲ ਹੋ ਸਕਦਾ। ਹੁਣ ਉਹ ਵੀ ਅਸੈਂਬਲੀ ਦੇ ਵਿੱਚੋਂ, ਪਾਰਲੀਮੈਂਟ ਦੇ ਵਿੱਚੋਂ ਅਪਰੂਵਡ ਕਰਾ ਲਿਆ। ਹੁਣ ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੈਜ਼ੀਡੈਂਟ ਇਸ ਦੇ ਉੱਪਰ ਕੀ ਕਰਦੇ ਨੇ, ਪਾਸ ਕਰਦੇ ਨੇ ਜਾਂ ਨਹੀਂ ਕਰਦੇ। ਸੋ ਇਹ ਚੀਜ਼ ਵੀ ਬਹੁਤ ਹੀ ਗੰਭੀਰ ਮੁੱਦਾ ਸੀਗੀ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ 'ਚ ਕਲੀਅਰ ਹੋ ਜਾਏਗਾ ਕਿ ਨੈਸ਼ਨੈਲਿਟੀ ਲਾਅ ਪਾਸ ਹੋ ਗਿਆ, ਪੂਰਾ 100% ਲਾਗੂ ਹੋ ਗਿਆ ਜਾਂ ਨਹੀਂ। ਸੋ ਥੋੜਾ ਦਿਨ ਰੁਕ ਜਾਓ, ਬਾਕੀ ਤਕਰੀਬਨ ਤਕਰੀਬਨ 90% ਤਾਂ ਪਾਸ ਹੀ ਆ। ਫਿਰ ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ TRC card ਦੀ। ਨੋ ਡਾਊਟ ਕਿ AIMA ਨੇ ਪਿੱਛੇ ਜਿਹੇ ਅੰਕੜਾ ਵੀ ਸ਼ੋਅ ਕੀਤਾ ਕਿ ਅਸੀਂ 3,87,88,000 ਦੇ ਆਸ-ਪਾਸ ਕਾਰਡ ਲੋਕਾਂ ਨੂੰ ਦਿੱਤੇ ਆ TRC, ਉਹ ਵੀ ਹਲੇ ਪੂਰਾ ਸਾਲ ਹੋਇਆ ਨਹੀਂ ਇਸ ਸਾਲ ਦੇ 10 ਮਹੀਨਿਆਂ ਦੇ ਵਿੱਚ ਵਿੱਚ। ਪਰ ਇੱਥੇ ਉਹ ਲੋਕ ਵੀ ਬਹੁਤ ਆ ਜਿਹੜੇ ਹਜੇ ਵੀ ਵਿਚਾਰੇ ਰੋ ਰਹੇ ਆ, ਪਿੱਟ ਰਹੇ ਆ, ਜਿਨ੍ਹਾਂ ਨੂੰ ਕਾਰਡ ਨਹੀਂ ਮਿਲਿਆ, ਔਰ ਉਹਨਾਂ ਦੇ ਉੱਪਰ SIS ਦਾ ਫਾਲਤਾ ਨਹੀਂ, ਕੰਟਰੀ ਆਊਟ ਵੀ ਨਹੀਂ ਆਇਆ, ਜਸਟ ਉਹਨਾਂ ਨੇ ਬਾਇਓਮੈਟ੍ਰਿਕ ਦਿੱਤੇ ਆ, ਆਪਣੇ ਫਾਲਤੇ ਆਏ ਸੀਗੇ ਛੋਟੇ ਮੋਟੇ, ਫਾਲਤੇ ਵੀ ਸਬਮਿਟ ਕੀਤੇ ਆ, ਉਹਨਾਂ ਨੂੰ ਹਜੇ ਤੱਕ ਕੋਈ ਵੀ ਕਾਰਡ ਰਿਸੀਵ ਨਹੀਂ ਹੋਇਆ। ਪਰ ਹੋ ਕੀ ਰਿਹਾ, ਉਹਨਾਂ ਨਾਲ ਖੇਲਾਂ ਖੇਡੀਆਂ ਜਾ ਰਹੀਆਂ, ਕਦੀ ਈਮੇਲ ਸੈਂਡ ਕਰਦੀ ਪਈ ਆ AIMA ਉਹਨਾਂ ਨੂੰ, ਕਦੀ ਪੋਰਟਲਾਂ ਦੇ ਉੱਪਰ ਖੇਲਾਂ ਖੇਲਦੇ ਪਏ ਆ, ਪਰ ਕਾਰਡ ਦੇਣ ਦਾ ਨਾਂ ਨਹੀਂ ਲੈਂਦੇ। ਉਹ ਲੋਕ ਵਿਚਾਰੇ ਇੰਨੇ ਕੁ ਜ਼ਿਆਦਾ ਪਰੇਸ਼ਾਨ ਹੋਏ ਬੈਠੇ ਆ ਇਸ ਟਾਈਮ ਦੇ ਉੱਤੇ। ਜਿੱਦਾਂ ਮੈਂ ਇੱਕ ਪਹਿਲਾਂ ਵੀ ਵੀਡੀਓ ਬਣਾ ਕੇ ਅਪਲੋਡ ਕੀਤੀ ਸੀ, ਇੱਕ ਮੁੰਡੇ ਦਾ ਕਾਰਡ ਆਇਆ, ਵਿਚਾਰੇ ਨੇ 700 ਯੂਰੋ ਤੇ ਕੰਮ ਕੀਤਾ, 11 ਘੰਟੇ ਕੰਮ ਕਰਦਾ ਸੀਗਾ। ਕਿਉਂ ਕੰਮ ਕੀਤਾ ਉਹਨੇ? ਕਿ ਉਹਦਾ ਕਾਰਡ ਨਹੀਂ ਸੀ ਆਇਆ। ਉਹਦਾ ਡਰਦਾ ਸੀਗਾ ਵੀ ਮੈਂ ਕੰਮ ਛੱਡਤਾ ਕਿਤੇ ਯਾਰ ਮੇਰਾ ਕਾਰਡ ਨਾ ਰੁਕ ਜਾਵੇ ਜਾਂ ਮੈਨੂੰ ਕੋਈ ਪ੍ਰੋਬਲਮ ਨਾ ਆ ਜਾਵੇ। ਸੋ ਇਦਾਂ ਦੇ ਲੋਕ ਕਿੰਨੇ ਹੋਣਗੇ ਜਿਹੜੇ ਇਦਾਂ ਫਸੇ ਹੋਏ ਆ। ਸੋ ਇਦਾਂ ਦਾ ਵੀ ਹਾਲਾਤ ਬਣੇ ਹੋਏ ਆ ਅੱਜ ਦੇ ਟਾਈਮ ਦੇ ਵਿੱਚ ਪੁਰਤਗਾਲ ਦੇ ਵਿੱਚ।
ਔਰ ਜਿਹੜੀ ਦੂਜੀ ਗੱਲ ਆ ਸਭ ਤੋਂ ਵੱਡੀ, SIS ਦੇ ਫਾਲ ਤੇ ਔਰ ਕੰਟਰੀ ਆਊਟ, ਲੋਕਾਂ ਨੂੰ ਕੰਟਰੀ ਆਊਟ ਕਿੰਨਾ ਆਇਆ ਹੋਇਆ। SIS ਦੇ ਹਲੇ ਕੋਈ ਵੀ ਅਪਡੇਟ ਨਹੀਂ ਆ ਰਹੀ, ਕੋਈ ਕੁਝ ਨਹੀਂ ਪਤਾ ਲੱਗ ਰਿਹਾ ਵੀ ਕੀ ਹੋਏਗਾ ਉਹਨਾਂ ਦਾ, ਕੀ ਨਹੀਂ ਹੋਏਗਾ। ਲੋਕ ਕਿੰਨੇ ਹਜ਼ਾਰਾਂ ਲੋਕ ਫਸੇ ਬੈਠੇ ਆ, 13,500 ਦਾ ਖਾਲੀ ਇੰਡੀਅਨ ਆਪਣਾ, ਜਿਹ 'ਚ ਜ਼ਿਆਦਾਤਰ ਪੰਜਾਬੀ ਨੇ, ਬਾਕੀ ਹੋਰ ਆਪਣੇ ਬੰਗਲਾਦੇਸ਼ੀ ਹੋ ਗਏ, ਪਾਕਿਸਤਾਨੀ ਹੋ ਗਏ ਤੇ ਨੇਪਾਲ ਦੇ ਹੋ ਗਏ ਤੇ ਹੋਰ ਕਿੰਨੇ ਲੋਕ ਆ ਜਿਨ੍ਹਾਂ ਨੂੰ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਇਹ ਵੀ ਬਹੁਤ ਵੱਡਾ ਮੁੱਦਾ, ਕੰਟਰੀ ਆਊਟ ਮਿਲਿਆ ਹੋਇਆ ਉਹਨਾਂ ਨੂੰ, ਇਹ ਨਹੀਂ ਪਤਾ। ਹੁਣ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਪੋਜ਼ਲ ਕਰਦੀ ਪਈ ਆ ਕਿ ਅਸੀਂ ਇੱਕ ਬਿੱਲ ਲੈ ਕੇ ਆਉਣਾ, ਇੱਕ ਲਾਅ ਲੈ ਕੇ ਆਉਣਾ ਕਿ ਨਵੰਬਰ ਦੇ ਵਿੱਚ ਪੇਸ਼ ਕਰਨਾ ਉਹਨਾਂ ਨੇ ਕਿ ਅਸੀਂ ਜਿਹੜੇ ਵੀ ਹੁਣ ਜਿੰਨੇ ਇੱਥੇ ਹੈਗੇ ਆ ਇਲੀਗਲ ਲੋਕ ਹੈਗੇ, ਅਸੀਂ ਉਹਨਾਂ ਨੂੰ ਬਾਹਰ ਕੱਢਣਾ ਆਪਣੀ ਕੰਟਰੀ ਤੋਂ। ਸੋ ਆਉਣ ਵਾਲੇ ਦਿਨਾਂ 'ਚ ਦੇਖੋ ਕੀ ਹੋਏਗੀ, ਸਖਤਾਈ ਇਸ ਤੋਂ ਵੀ ਜ਼ਿਆਦਾ ਹੋਏਗੀ ਜਾਂ ਫਿਰ ਬਾਕੀ ਰੱਬ ਰਾਖਾ। ਔਰ ਜਿਹੜੀ ਹੋਰ ਸਭ ਤੋਂ ਮੇਨ ਜ਼ਰੂਰੀ ਗੱਲ ਇਹ ਆ ਕਿ ਇੱਥੇ ਹੁਣ ਪਹਿਲਾਂ ਵਾਲਾ ਮਾਹੌਲ ਨਹੀਂ ਰਿਹਾ। ਜਿੱਦਾਂ ਪਹਿਲਾਂ ਦਾ ਮਾਹੌਲ ਹੁੰਦਾ ਸੀ ਨਾ, ਆਪਣਾਪਨ ਲੱਗਦਾ ਸੀ, ਹੁਣ ਇੱਥੇ ਬੇਗਾਨਾਪਣ ਜਿਹਾ ਲੱਗਦਾ ਪਿਆ। ਮੇਬੀ ਤੁਸੀਂ ਵੀ ਮਹਿਸੂਸ ਕੀਤਾ ਹੋਣਾ, ਕਿਉਂਕਿ ਇੱਥੇ ਥੋੜ੍ਹਾ ਜਿਹਾ ਰੇਸਿਸਟ ਜਿਹਾ ਜ਼ਿਆਦਾ ਹੋਣ ਲੱਗ ਗਿਆ। ਠੀਕ ਆ, ਸਰਕਾਰਾਂ ਕਰਦੀਆਂ ਹੁੰਦੀਆਂ, ਆਪਣਾ ਘਰ ਹਰ ਕੋਈ ਸਾਫ਼ ਕਰਨਾ ਚਾਹੁੰਦਾ, ਹਰ ਆਪਣਾ ਘਰ ਪੱਕਾ ਕਰਨਾ ਚਾਹੀਦਾ, ਹਰ ਦਾ ਘਰ ਪੱਕਾ ਹੋਵੇ, ਆਪਣੇ ਬਾਰਡਰ ਕੰਟਰੋਲ ਹੋਣ, ਸਾਰਿਆਂ ਦੇ ਅੰਡਰ ਹੋਣ। ਪਰ ਜਿਹੜਾ ਅੰਦਰ ਅੰਦਰ ਇੱਕ ਰੇਸਿਜ਼ਮ ਜਿਹਾ ਹੋਣ ਲੱਗ ਗਿਆ ਨਾ, ਇੱਕ ਦੂਜੇ ਨੂੰ ਨਫ਼ਰਤ ਜਿਹੀ ਕਰਨ ਲੱਗ ਗਏ ਲੋਕ, ਮੈਂ ਵੀ ਬਹੁਤ ਮਹਿਸੂਸ ਕਰਦਾ ਇੱਥੇ। ਸੋ ਮੇਬੀ ਤੁਸੀਂ ਵੀ ਕੀਤਾ ਹੋਵੇ, ਇਹ ਚੀਜ਼ ਨਹੀਂ ਸਹੀ ਲੱਗਦੀ ਪਈ, ਇਹ ਚੀਜ਼ ਬਹੁਤ ਵੱਧ ਗਈ ਇੱਥੇ। ਹੁਣ ਰਹਿਣ ਨੂੰ ਤਾਂ ਅਸੀਂ ਤਾਂ ਰਹਿਣਾ ਹੀ ਹੈ ਇੱਥੇ, ਹੁਣ ਜੇ ਸਾਡੇ ਕੋਲ ਤਾਂ ਕੋਈ ਹੋਰ ਹੈ ਨਹੀਂ ਰਸਤਾ ਕਿ ਅਸੀਂ ਕਿਤੇ ਜਾਈਏ ਆਈਏ, ਪਰ ਕੀ ਕਰੀਏ, ਹੁਣ ਸਾਨੂੰ ਮਜਬੂਰ ਕਰ ਰਹੇ ਆ ਕਿ ਅਸੀਂ ਜਾਈਏ ਛੱਡ ਕੇ। ਫਿਰ ਇਹਨਾਂ ਨੇ ਸਾਨੂੰ ਬਲੇਮ ਕਰਨਾ ਕਿ ਇੱਥੋਂ ਕਾਰਡ ਲੈ ਕੇ, ਇੱਥੋਂ ਨੈਸ਼ਨੈਲਿਟੀ ਲੈ ਕੇ ਭੱਜ ਗਏ ਸਾਡੀ ਕੰਟਰੀ ਨੂੰ, ਜਦੋਂ ਲੋੜ ਸੀ ਇਹ ਛੱਡ ਕੇ ਚਲੇ ਗਏ। ਪਰ ਹੁਣ ਹਾਲਾਤ ਇੱਦਾਂ ਦੇ ਬਣਾਏ ਜਾ ਰਹੇ ਆ ਕਿ ਲੋਕ ਹੁਣ ਇੱਥੋਂ ਮੂਵ ਹੋਣ ਲੱਗ ਗਏ। ਫਿਰ ਇਹਨਾਂ ਨੇ ਤੁਹਾਨੂੰ ਪਤਾ ਆਪਣੇ ਬਿਨਾਂ ਇਹਨਾਂ ਦਾ ਸਰਨਾ ਨਹੀਂ। ਇਮੀਗ੍ਰਾਂਟਸ ਤਾਂ ਰੀੜ੍ਹ ਦੀ ਹੱਡੀ ਆ ਪੁਰਤਗਾਲ ਦੀ, ਤੁਹਾਨੂੰ ਇੱਕ ਗੱਲ ਮੈਂ ਤੁਹਾਨੂੰ ਦੱਸ ਦੇਵਾਂ। ਸੋ ਲੋਕਾਂ ਨੇ ਇੱਥੋਂ ਮੂਵ ਕਰ ਜਾਣਾ ਨਾ, ਇਹਨਾਂ ਨੇ ਰੋਣਾ, ਇਹਨਾਂ ਨੇ ਪਿੱਟਣਾ ਕਿ ਆਓ, ਫਿਰ ਕਿਸੇ ਨੇ ਆਉਣਾ ਨਹੀਂ ਇਹਨਾਂ ਦੇ ਕੋਲ। ਫਿਰ ਇਹਨਾਂ ਨੇ ਕਹਿਣਾ ਵੀ ਤੁਸੀਂ ਸਾਨੂੰ ਧੋਖਾ ਦਿੱਤਾ। ਪਰ ਹੁਣ ਸਰਕਾਰ ਨੇ ਵੀ ਧੋਖਾ ਦਿੱਤਾ ਹੀ ਆ। ਪਹਿਲਾਂ ਸਰਕਾਰ ਨੇ ਰਸਤੇ ਖੋਲ੍ਹੇ, ਵਾਅਦੇ ਕੀਤੇ, ਹੈਂ, ਡ੍ਰੀਮ ਦਿਖਾਇਆ ਕਿ ਆਓ ਜੀ ਕਾਰਡ ਲੈ ਲਓ, 4 ਮਹੀਨੇ 'ਚ, 6 ਮਹੀਨੇ 'ਚ ਕਾਰਡ ਲੈ ਲਓ, 5 ਸਾਲ 'ਚ ਪਾਸਪੋਰਟ ਲੈ ਲਓ, ਕੰਮ ਕਰੋ, ਇੱਥੇ ਆ ਕੇ ਬਿਜ਼ਨਸ ਕਰੋ, 1 ਸਾਲ ਤੋਂ ਟੈਕਸ ਨਹੀਂ ਲਿਆ ਜਾਏਗਾ। ਬਹੁਤ ਇੱਦਾਂ ਦੇ ਸੁਪਨੇ ਦਿਖਾਏ। ਹੁਣ ਲੋਕਾਂ ਨੇ ਉਹ ਸੁਪਨਿਆਂ ਦੇ ਉੱਪਰ ਦੇਖ ਕੇ ਇੱਥੇ ਆਏ, ਆਪਣੇ ਬਿਜ਼ਨਸ ਸੈਟਲ ਕੀਤੇ, ਆ ਸੋਚਿਆ ਕਿ ਠੀਕ ਆ ਚਲੋ ਆਪਾਂ ਇੱਥੇ ਨੈਸ਼ਨੈਲਿਟੀ ਲਵਾਂਗੇ, ਆਪਾਂ ਹੋਰ ਕਿਸੇ ਪਾਸੇ ਕੰਟਰੀ 'ਚ ਨਹੀਂ ਜਾਣਾ, ਇੱਥੇ ਰਹਿ ਕੇ ਕੰਮ ਕਰਨਾ। ਪਰ ਹੁਣ ਬਾਅਦ ਦੇ ਵਿੱਚ ਕੀ ਕੀਤਾ, ਜਦੋਂ ਉਹਨਾਂ ਦਾ ਉਹ ਮੌਕਾ ਆ ਗਿਆ ਉਹ ਚੀਜ਼ ਲੈਣ ਦਾ, ਹੁਣ ਸਰਕਾਰ ਨੇ ਮੁੱਕਰ ਗਈ। ਧੋਖੇਬਾਜ਼ ਸਰਕਾਰ ਕਹਿ ਰਹੇ, ਧੋਖਾ ਕਰ ਰਿਹਾ ਪੁਰਤਗਾਲ। ਠੀਕ ਆ, ਜਦੋਂ ਲਾਅ ਆਂਦਾ ਹੁੰਦਾ ਕੋਈ, ਜਿੱਦਾਂ ਹੁਣ ਲਾਅ ਆਇਆ ਵੀ ਜਿਹੜੇ ਬੰਦੇ ਇੱਥੇ ਹੈਗੇ ਆਲਰੇਡੀ ਉਹਨਾਂ ਤੇ ਨਹੀਂ ਇਹ ਹੋਣਾ, ਪਰ ਜਿਹੜੇ ਹੁਣ ਨਵੇਂ ਆਣਗੇ ਉਹਨਾਂ ਤੇ ਲਾਗੂ ਹੋਣਾ। ਇਹ ਹੁੰਦਾ ਇੱਕ ਲਾਅ ਦਾ ਤਰੀਕਾ। ਇਹ ਥੋੜ੍ਹੀ ਹੈ ਕਿ ਜਿਹੜੇ ਗਧੇ ਘੋੜੇ ਸਭ ਇੱਕ ਬਰਾਬਰ, ਜਿਨ੍ਹਾਂ ਦੀਆਂ ਫਾਈਲਾਂ ਲੱਗਣ ਵਾਲੀਆਂ ਵੀ ਆ, ਉਹਨਾਂ ਦੀ ਵਿਚਾਰਿਆਂ ਦੇ ਹਲੇ ਤੱਕ ਤੁਹਾਨੂੰ ਪਤਾ 2.5-2.5, 3-3 ਸਾਲ ਹੋ ਗਏ, ਹਜੇ ਤੱਕ ਪਾਸਪੋਰਟ ਨਹੀਂ ਆਏ। ਇਹ ਹਾਲਾਤ ਅੱਜ ਦੇ।
ਬਾਕੀ ਕਿੱਦਾਂ ਕੋਈ ਇੱਥੇ ਖੁਸ਼ ਰਹਿ ਸਕਦਾ? ਔਰ ਸੈਲਰੀ ਤੁਹਾਨੂੰ ਪਤਾ ਹੀ ਹੈ ਕਿੰਨੀ ਕੁ ਆ। ਇਹ ਵੀ ਨਹੀਂ ਹੈਗਾ ਕਿ ਚੱਲ ਯਾਰ, ਕਿਉਂਕਿ ਹੋਰ ਕੰਟਰੀਆਂ ਦੇ ਇੱਥੋਂ ਪੁਰਤਗਾਲ ਚੋਂ ਇਹ ਪਾਸਪੋਰਟ ਦੀ ਕਿਉਂ, ਕਿਉਂਕਿ ਲੋਕ ਆਉਂਦੇ ਹੀ ਪਾਸਪੋਰਟ ਵਾਸਤੇ ਤੇ ਉਹਨਾਂ ਨੂੰ ਪਤਾ ਕਿ ਮੈਂ ਲੈ ਕੇ ਇੱਥੋਂ ਭੱਜਣਾ, ਕਿਉਂਕਿ ਇੱਥੇ ਕਮਾਈ ਨਹੀਂ ਕੀਤੀ ਮੈਂ ਕੋਈ ਵੀ। ਜਿਨ੍ਹਾਂ ਨੇ ਬਿਜ਼ਨਸ ਕੀਤਾ ਠੀਕ ਆ, ਬਿਜ਼ਨਸ ਲਈ ਬੈਸਟ ਆ ਕੰਟਰੀ, ਪਰ ਹੁਣ ਉਹਦੇ ਲਈ ਵੀ ਹੁਣ ਉਹ ਗੱਲਾਂ ਨਹੀਂ ਰਹੀਆਂ ਪਹਿਲਾਂ ਵਾਲੀਆਂ। ਸੋ ਬਾਕੀ ਇਹ ਕੁਝ ਹੋ ਰਿਹਾ ਅੱਜ ਦੇ ਟਾਈਮ ਦੇ ਵਿੱਚ ਪੁਰਤਗਾਲ ਦੇ ਵਿੱਚ। ਬਾਕੀ ਤੁਸੀਂ ਇਸ ਨਾਲ ਕਿੰਨਾ ਕੁ ਸਹਿਮਤ ਆ, ਤੁਸੀਂ ਆਪਣੇ ਕਮੈਂਟ ਕਰਕੇ ਦੱਸਿਓ। ਤੁਸੀਂ ਕੀ ਕੀ ਕੁਝ ਫੇਸ ਕਰ ਰਹੇ ਆ ਜਾਂ ਕੀਤਾ, ਤੁਸੀਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਮੇਰੇ ਓਪੀਨੀਅਨ ਆ, ਜੋ ਮੇਰਾ ਐਕਸਪੀਰੀਅੰਸ ਆ, ਮੈਂ ਉਹ ਸ਼ੇਅਰ ਕੀਤਾ। ਬਾਕੀ ਹਰ ਇੱਕ ਦਾ ਆਪਣਾ ਹੁੰਦਾ, ਇਹ 'ਚ ਕੋਈ ਦੋ ਰਾਏ ਨਹੀਂ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਸਾਰਿਆਂ ਨੂੰ ਇਦਾਂ ਹੀ ਲੱਗਦਾ। ਬਾਕੀ ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ ਕੀ ਹੋ ਰਿਹਾ, ਕੀ ਸਹੀ ਆ ਜਾਂ ਨਹੀਂ ਹੈਗਾ। ਬਾਕੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਚੈਨਲ ਆ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।